ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪੋਹ ਮਹੀਨੇ ਦਾ ਇਹ ਹਫਤਾ ਸਾਰੇ ਪੰਜਾਬੀਆਂ ਲਈ ਸਾਰੇ ਸਿੱਖਾਂ ਲਈ ਚਾਹੇ ਉਹ ਦੁਨੀਆ 'ਚ ਕਿਤੇ ਵੀ ਵੱਸਦੇ ਹੋਣ ਇਹ ਇੱਕ ਸੋਗ ਦਾ ਹਫਤਾ ਜਾਣਿਆ ਜਾਂਦਾ ਹੈ ਇਹ ਉਹੀ ਹਫਤਾ ਹੈ ਜਿਸ ਦੌਰਾਨ ਦੋਨੋਂ ਜਹਾਨ ਦੇ ਵਾਲੀ ਸਰਵੰਸਦਾਨੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਸਿੱਖ ਕੌਮ ਵਾਸਤੇ ਔਰ ਇਹ ਦੇਸ਼ ਦੀ ਆਨ ਦੇ ਖਾਤਰ ਕੁਰਬਾਨ ਕਰ ਦਿੱਤਾ ਸੋ ਉਹਨਾਂ ਚਾਰਾ ਸਹਿਬਜ਼ਾਦਿਆਂ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਇਹ ਮੈਂ ਇੱਕ ਧਾਰਮਿਕ ਗੀਤ ਦੀਆਂ ਕੁਝ ਲਾਈਨਾਂ ਇੱਕ ਸਿੱਖ ਹੋਣ ਦੇ ਨਾਤੇ ਔਰ ਇੱਕ ਪੰਜਾਬ ਪੁਲਿਸ ਦਾ ਅਫਸਰ ਹੋਣ ਦੇ ਨਾਤੇ ਪੇਸ਼ ਕਰਨ ਲੱਗਿਆ। ਭਟਲ ਮੀਆਂ ਤੇ ਰਸਤਾ ਪਹਾੜ ਦਾ ਤੁਰ ਜਾਂਦੇ ਗੁਰਾਂ ਦੇ ਲਾਲ ਜੀ ਸਰਸਾਂ ਨਦੀ ਤੇ ਵੀ ਛੋੜਾ ਪੈ ਗਿਆ ਉਸ ਵੇਲੇ ਦਾ ਸੁਣ ਲਓ ਹਾਲ ਜੀ ਕਹਿਰ ਦੀ ਸਰਦੀ ਹੱਡੀਆਂ چیرੇ ਬਾਣਿਆਂ ਆਣੇ ਕੰਬ ਦੇ ਨੇ ਕਹਿਰ ਦੀ ਸਰਦੀ ਹੱਡੀਆਂ چیرੇ ਬਾਣਿਆਂ ਆਣੇ ਕੰਬ ਦੇ ਨੇ ਉਂਗਲੀ ਫੜਕੇ ਮਾਂ ਗੁਜਰੀ ਦੀ ਰਾ ਪਥਰਾ ਦੇ ਲੰਘਦੇ ਨੇ ਕਦੋਂ ਜੀਤ ਤੇ ਜੁਝਾਰ ਵੀਰੇ ਆਉਣਗੇ ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ ਸਰਸਾ ਨਦੀ ਤੇ ਵਿਛੋੜਾ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ ਵਟਾ ਲੰਮੀਆ ਤੇਰਸ ਦਾ ਪਹਾੜ ਦਾ ਰਾਤ ਹਨੇਰੀ ਬਿਜਲੀ ਲਿਸ਼ਕੇ ਰਾਜੰਗਲਾ ਦੇ ਪੈ ਗਏ ਨੇ ਰਾਤ ਹਨੇਰੀ ਬਿਜਲੀ ਲਿਸ਼ਕੇ ਰਾਜੰਗਲਾ ਦੇ ਪੈ ਗਏ ਨੇ ਰੇਸ਼ਮ ਨਾਲੋਂ ਸੋਹਲੇ ਸ਼ਰੀਰ ਨੂੰ ਦੁੱਖੜ ਸਹਿਣੇ ਪੈ ਗਏ ਨੇ ਛੋਟੀ ਉਮਰ ਦੇ ਦੋਨੋਂ ਬਾਲ ਜੀ ਮਾਤਾ ਗੁਜਰੀਉ ਨਾ ਦੇ ਨਾਲ ਜੀ ਸਰਸਾ ਨਦੀ ਤੇ ਵਿਛੋੜਾ ਪੈ ਗਿਆ ਉਸ ਵੇਲੇ ਦਸੂਣ ਲੋਹਾਲ ਜੀ ਵਟਲ ਮੀਆਂ ਤੇਰਸ ਦਾ ਪਹਾੜ ਦਾ ਤੁਰ ਜਾਂਦੇ ਗੁਰਾਂ ਦੇ ਲਾਲ ਜੀ ਸਰਸਾ ਨਦੀ ਤੇ ਵਿਛੋੜਾ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ